ਕਰਤਾ ਉਹੀ ਕੰਮ, ਕਹਿੰਦੇ ਲਾੜਾ ਲੈਣ ਗਿਆ ਸੀ, ਕੁੜੀ ਫੜੀ ਗਈ ਜਰਦੇ ਦੀ ਪੁੜੀ। ਲਾੜਾ ਨੰਦਾ ਤੋਂ ਪਹਿਲਾਂ ਜਰਦਾ ਲਾਉਂਦਾ ਫੜ ਲਿਆ, ਕੁੱਟਿਆ ਬਹੁਤ, ਪਰ ਲਾੜੇ ਦਾ ਇਹ ਗੱਲ ਕਹਿਣੀ ਸੀ ਕਿ ਜਿਹੜਾ ਲਾਉਂਦਾ ਜਰਦਾ ਸੌ ਸਾਲ ਨਹੀਂ ਮਰਦਾ, ਹੁਣ ਉਹਨਾਂ ਨੇ ਹੁਣੇ ਮਾਰ ਦੇਣਾ। ਖਿੱਚ ਕੇ ਲਿਆ ਸਾਲਿਆ, ਲਾੜਾ ਕੁੱਟਤਾ। ਇਹ ਨਿਕਲੀ ਕਦੋਂ ਆ ਜਰਦੇ ਦੀ ਪੁੜੀ, ਕਦੋਂ ਨਿਕਲੀ ਆ?
ਇਹ ਜ- ਜਦੋਂ ਸ਼ਗਨ ਦੇਣ ਲੱਗਿਆ ਨਾ, ਸ਼ਗਨ ਦੇਣ ਲੱਗੇ ਰੀਬਨ ਤੇ, ਉਦੋਂ ਉਹਦੀ ਜੇਬ 'ਚ ਜਰਦੇ ਦੀ ਪੁੜੀ ਨਿਕਲੀ ਆ।
ਸ਼ਗਨ ਦੇਣ ਲੱਗਾ ਜੋ ਰੀਵਨ ਕੱਟਣ ਲੱਗਾ ਉਦੋਂ ਨਿਕਲੀ ਆ?
ਹਾਂਜੀ, ਉਦੋਂ ਨਿਕਲੀ ਹੈ।
ਉਦੋਂ ਨਿਕਲੀ ਆ। ਕਹਿੰਦੇ ਜਰਦੇ ਦੀ ਪੁੜੀ ਜੇਬ 'ਚ, ਜਦੋਂ ਰੀਵਨ ਦੇ ਪੈਸੇ ਦੇਣ ਲੱਗਿਆ ਤੇ ਪੁੜੀ ਥੱਲੇ ਡਿੱਗੀ ਆ। ਥੱਲੇ ਡਿੱਗੀ ਸੀ ਪੁੜੀ?
ਥੱਲੇ ਡਿੱਗੀ ਆ ਪੁੜੀ, ਥੱਲੇ ਡਿੱਗੀ ਤੇ ਜੇਬ।
ਤੁਸੀਂ ਪਤਾ ਨਹੀਂ ਕੀਤਾ ਵੀ ਜਰਦਾ ਆਹ ਨਸ਼ਾ ਕਰਦਾ ਇਹ?
ਨਹੀਂ, ਸਾਨੂੰ ਤਾਂ ਇਹ ਦੱਸਿਆ ਕੁਝ ਨਹੀਂ ਖਾਂਦਾ। ਮੈਂ ਇਹ ਆਪ ਕਹਿੰਦਾ ਕਹਿੰਦਾ ਮੈਂ ਕੁਝ ਨਹੀਂ ਖਾਂਦਾ ਪੀਂਦਾ ਕਹਿੰਦਾ।
ਆਂਟੀ ਜੀ, ਤੁਸੀਂ ਦੇਖਿਆ ਨਹੀਂ?
ਇਹ ਜੀ ਉਦਾਂ ਮੁੰਡੇ 'ਚ ਗੁਣ ਬਹੁਤ ਵਾ।
ਉਹ ਗੁਣ ਕੀ ਜਦੋਂ ਨਸ਼ਾ ਕਰਦਾ?
ਨਾਲ ਆ ਰਿਹਾ ਸੀਗਾ ਮੁੰਡਾ, ਮੇਰੇ ਨਾਲ ਹੀ ਆਇਆ ਸੀਗਾ, ਨਾਲ ਹੀ ਆਇਆ ਸੀ ਮੁੰਡਾ।
ਆ ਦੇਖੋ, ਬੋਲਦਾ ਵੀ
ਉਹਨੇ ਜੇਬ 'ਚ ਪਾਤੀ ਮੇਰੇ, ਕਹਿੰਦਾ ਤੂੰ ਫੜ ਲੈ, ਕਹਿੰਦਾ ਮੇਰਾ ਪਤਾ ਨਹੀਂ ਹੈਗਾ।
ਕਿਉਂ ਜੇਬ 'ਚ ਪਾਉਣ ਨੂੰ ਸਲਾਮੀ ਸੀ? ਤੁਹਾਨੂੰ ਕੀ ਦੱਸਿਆ ਜਦੋਂ ਇਹਦਾ ਰਿਸ਼ਤਾ ਤੁਸੀਂ ਕਰਨ ਗਏ ਹੋ, ਵਿਚੋਲੇ ਨੇ ਕੀ ਗੱਲਬਾਤ ਹੋਈ ਹੈ, ਤੁਹਾਨੂੰ ਕੀ ਦੱਸਿਆ ਮੁੰਡਾ ਕੀ ਕਰਦਾ?
ਕਹਿੰਦੇ ਕਿ ਕੁਛ ਨਹੀਂ ਖਾਂਦਾ ਪੀਂਦਾ, ਕੁਛ ਵੀ ਨਹੀਂ, ਵਧੀਆ।
ਹਾਂ ਹੂੰ।